ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਿੰਨ ਛੱਤੀ। ਆਪਾਂ ਸੂਟਾਂ ਤੇ ਸੇਲ ਲਾਤੀ ਜੀ, ਕਿਉਂਕਿ ਇਹ ਪੁਰਾਣਾ ਮਾਲ ਆਪਾਂ ਨੇ ਹੁਣ ਸਾਰਾ ਸੇਲ 'ਚ ਕੱਢ ਰਹੇ ਹਾਂ ਡਿਸਕਾਊਂਟ ਤੇ, ਤੇ ਨਵਾਂ ਆਪਾਂ ਗਰਮੀਆਂ ਦਾ ਮਾਲ ਫਿਰ ਲੈ ਕੇ ਆਉਣਾ। ਤਾਂ ਬਹੁਤ ਹੀ ਰੀਜ਼ਨੇਬਲ ਰੇਟ ਤੇ ਨੇ ਜਿਹੜੇ ਆਪਾਂ ਸੂਟ ਦੇ ਰਹੇ ਹਾਂ। ਉਹਦੇ ਵਿੱਚੋਂ ਕੁਝ Party wear suit ਵੀ ਨੇ ਤੇ ਗਰਮ ਸੂਟ ਵੀ ਨੇ। ਇਹਨਾਂ ਵਿੱਚੋਂ ਗਰਮ ਸੂਟਾਂ ਦੇ ਵਿੱਚੋਂ ਇੱਕ ਇਹ ਸੂਟ ਹੈ, ਇਹ ਸਿਰਫ ਹਜ਼ਾਰ ਰੁਪਏ ਦੇ ਮਿਲਣਗੇ। ਇਹ ਵਿਦ ਸ਼ਾਲ ਹੈ, ਬਹੁਤ ਜ਼ਿਆਦਾ ਸੋਹਣਾ ਇਹ ਕਲਰ ਹੈ। ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਤੇ ਮੰਗਵਾਉਂਦੇ ਜਾਇਓ। ਇੱਕ ਇਸ 'ਚ ਇਹ ਕਲਰ ਆ ਜਾਏਗਾ, ਇੱਕ ਇਸ 'ਚ ਮੋਵ ਕਲਰ ਹੈ, ਬਹੁਤ ਜ਼ਿਆਦਾ ਸੋਹਣਾ, ਵਿਦ ਸ਼ਾਲ ਨੇ ਇਹ। ਇਹ ਹਜ਼ਾਰ ਹਜ਼ਾਰ ਰੁਪਏ ਦੇ ਰਹਿਣਗੇ। ਮਾਰਕੀਟ ਦੇ ਵਿੱਚ ਇਹ ਸਾਢੇ ਸਤਾਰਾਂ ਸਤਾਰਾਂ ਸੌ ਦੇ ਵਿਕੇ ਆ ਪਹਿਲਾਂ, ਤਾਂ ਤੁਸੀਂ ਫਾਇਦਾ ਉਠਾਓ। ਇੱਕ ਇਹ ਪਿਸਤਾ ਜਿਹਾ ਕਲਰ ਆ ਜਾਂਦਾ, ਇਹ ਵੀ ਬੜਾ ਪਿਆਰਾ ਕਲਰ ਹੈ। ਤੇ ਇਹੀ ਗਰਮ ਦੇ ਵਿੱਚ ਬ੍ਰਾਂਡਡ ਫੈਬਰਿਕ ਦੇ ਵਿੱਚ ਇੱਕ ਇਹ ਰਾਇਲ ਬਲੂ ਚ ਆ ਜਾਂਦਾ, ਇਹ ਇਸ ਦਾ ਸ਼ਾਲ ਹੈ। ਜਿਹੜੇ ਲਾਈਟ weight ਪਸੰਦ ਕਰਦੇ ਨੇ, ਲਾਈਟ weight ਹੈ। ਇਹ ਬਹੁਤ ਜ਼ਿਆਦਾ ਗਰਮ ਦੇ ਵਿੱਚ ਸਾਢੇ ਤੇਰਾਂ ਤੇਰਾਂ ਸੌ ਦੇ ਸੂਟ ਵੇਚੇ ਆ ਪਹਿਲਾਂ, ਇਹ ਹੁਣ ਸਿਰਫ ਹਜ਼ਾਰ ਰੁਪਏ ਦਾ। ਇਹ ਗ੍ਰੀਨ ਕਲਰ ਚ ਮਹਿੰਦੀਆ ਜਿਹਾ ਕਲਰ ਆ ਜਾਂਦਾ। ਇਹ ਸਾਰੇ ਗਰਮ ਸੂਟਾਂ ਦੇ ਗਰਮ ਸੂਟ ਨੇ। ਤੇ ਇਹ ਵਾਲੇ ਆ ਗਏ ਹੁਣ ਪਾਰਟੀ ਵੇਅਰ। ਇਹਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ, ਇਹ ਪਿਸਤਾ ਕਲਰ ਚ ਹੈ, ਥ੍ਰੈਡ ਵਰਕ ਹੋਇਆ ਹੋਇਆ ਇਸ ਦੇ, ਵਿਦ ਦੁਪੱਟਾ। ਇਹ ਥੋੜਾ ਜਿਹਾ ਕਲਰ ਚੇਂਜ ਆ ਰਿਹਾ ਹੋਊਗਾ, ਬਟ ਬਹੁਤ ਸੋਹਣਾ ਕਲਰ ਹੈ। ਇਹ ਪਹਿਲਾਂ ਆਪਾਂ ਜੀ ਸਾਢੇ ਤੇਰਾਂ ਤੇਰਾਂ ਸੌ ਦੇ ਵੇਚੇ ਆ, ਹੁਣ ਇਹ ਸਾਢੇ ਨੌ ਸੌ ਦਾ। ਇੱਕ ਇਹਦੇ ਵਿੱਚ ਇਹ ਕਲਰ ਆ ਜਾਂਦਾ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ, ਵਿਦ ਦੁਪੱਟਾ, ਤੇ ਸਾਰਾ ਫਰੰਟ ਹੈ ਜਿਹੜਾ ਉਹ ਥ੍ਰੈਡ ਵਰਕ ਹੋਇਆ ਹੋਇਆ। ਇਹ ਦੋਨੋਂ ਸੂਟ ਨੇ ਸਾਢੇ ਤੇਰਾਂ ਸੌ ਦੇ। ਆ ਅੱਗੇ ਆ ਜਾਂਦੇ ਆ ਜੀ, ਆਪਾਂ ਨੇ ਤੇਰਾਂ ਤੇਰਾਂ ਸੌ ਦੇ ਵੇਚੇ ਸੀ। ਇਹ ਜ਼ਰੀ ਦਾ ਵਰਕ ਹੋਇਆ ਹੋਇਆ ਇਹਦੇ ਬਾਰਡਰ ਤੇ, ਤੁਸੀਂ ਦੇਖੋ ਬਹੁਤ ਸਫਾਈ ਚ, ਔਰ ਸਾਰੇ ਇਹਦੇ ਬੂਟੀ ਪਈ ਹੋਈ ਹੈ, ਨਾਲ ਇਹਨਾਂ ਦੇ ਦੁਪੱਟੇ ਨੇ। ਇਹ ਆਪਾਂ ਨੇ ਤੇਰਾਂ ਤੇਰਾਂ ਸੌ ਦੇ ਸੂਟ ਵੇਚੇ ਸੀਗੇ, ਹੁਣ ਆਪਾਂ ਇਹ ਦੇ ਰਹੇ ਹਾਂ ਨੌ ਸੌ ਦੇ। ਜਿਹੜਾ ਵੀ ਸੂਟ ਪਸੰਦ ਆਊ, ਇਸ 'ਚ ਇੱਕ ਇਹ ਕਲਰ ਹੈ, ਗ੍ਰੇ ਕਲਰ ਹੈ, ਜ਼ਰੀ ਦਾ ਵਰਕ ਹੋਇਆ ਹੋਇਆ, ਔਰ ਫੈਬਰਿਕ ਹੈ ਜਿਹੜੀ ਇਹ ਨੈਚੁਰਲ ਕਰੇਪ ਤੇ ਹੈ। ਇੱਕ ਆ ਜਾਂਦਾ ਇਸ 'ਚ ਬਹੁਤ ਜ਼ਿਆਦਾ ਸੋਹਣਾ ਪੀਚ ਜਿਹਾ ਕਲਰ ਹੈ। ਸਫਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਸੋਹਣੀ ਆ, ਬੁੱਟੀ ਜਿਹੜੀ ਬਣੀ ਹੋਈ ਹੈ। ਤੇ ਇੱਕ ਇਹਦੇ ਵਿੱਚ ਆਹ ਕਲਰ ਆ ਜਾਂਦਾ ਵਿਦ ਦੁਪੱਟਾ, ਸਿਰਫ ਨੌ ਸੌ ਦੇ ਨੇ ਇਹ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ।
ਅਸੀਂ ਸਟਿਚਿੰਗ ਵੀ ਕਰਦੇ ਹਾਂ। ਸਾਡੇ ਸਿੰਪਲ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਸਿਰਫ ਤਿੰਨ ਸੌ ਰੁਪਿਆ, ਪਲਾਜ਼ੋ ਸੂਟ ਦੀ ਸਾਢੇ ਤਿੰਨ ਸੌ ਰੁਪਿਆ, ਲਾਈਨਿੰਗ ਵਾਲਾ ਸੂਟ ਹੈ ਜਿਹੜਾ, ਜੇ ਲਾਈਨਿੰਗ ਤੁਸੀਂ ਦਿੰਦੇ ਹੋ ਤਾਂ ਅੱਠ ਸੌ ਰੁਪਿਆ, ਜੇ ਲਾਈਨਿੰਗ ਸਾਡੀ ਹੁੰਦੀ ਹੈ ਤਾਂ ਗਿਆਰਾਂ ਸੌ ਰੁਪਿਆ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਆਪਣੇ WhatsApp ਤੇ ਨਾਪ ਭੇਜ ਦਿਓ, ਸੂਟ ਬਣ ਕੇ ਤੁਹਾਡੇ ਘਰੇ ਪਹੁੰਚ ਜੂਗਾ। ਸਾਡੇ ਸਟੋਰ ਤੇ ਜੇ ਤੁਸੀਂ ਵਿਜ਼ਿਟ ਕਰਨਾ ਹੈ ਤਾਂ ਪਤਾ ਸਾਡਾ ਇੱਕ ਸੌ ਚੌਵੀ ਸੀ, ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤਾਂ ਤੁਸੀਂ ਚਾਹੇ ਆਨਲਾਈਨ ਆਰਡਰ ਕਰ ਦਿਓ, ਚਾਹੇ ਸਾਡੇ ਸਟੋਰ ਤੇ ਵਿਜ਼ਿਟ ਕਰ ਦਿਓ। ਅਸੀਂ ਡਿਸਕਾਊਂਟ ਲਾਤਾ ਤਾਂ ਇਹਦਾ ਫਾਇਦਾ ਜ਼ਰੂਰ ਉਠਾਓ। ਇਹ ਆ ਗਏ ਸਪਨ ਦੇ ਸੂਟ ਨੇ, ਇਹ ਸਾਰੇ ਸਪਨ ਦੇ ਇਹਦੇ ਨਾਲ ਸ਼ਾਲ ਨੇ। ਇਹਦੇ ਵਿੱਚ ਇੱਕ ਖੋਲ ਕੇ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ, ਕੱਟ ਪੂਰੀ ਰਹੂਗੀ। ਆ ਦੇਖੋ, ਰਾਇਲ ਬਲੂ ਕਲਰ ਦੇ ਵਿੱਚ ਹੈ, ਇਸ ਤਰ੍ਹਾਂ ਨੈਕ ਤੇ ਸੀਕੁਐਂਸ ਵਰਕ ਹੋਇਆ ਹੋਇਆ ਤੇ ਇਹ ਇਸ ਦਾ ਪੱਲਾ ਹੈ, ਕੱਟ ਪੂਰੀ ਹੈ। ਇਹ ਸਿਰਫ ਸਾਢੇ ਛੇ ਛੇ ਸੌ ਦੇ ਸੂਟ ਨੇ, ਸ਼ਿਪਿੰਗ ਫ੍ਰੀ ਰਹੂਗੀ ਤੇ ਖੁੱਲਾ ਡੁੱਲਾ ਜਿਹੜਾ ਸਪਨ ਦਾ ਇਹ ਸ਼ਾਲ ਰਹੂਗਾ। ਆ ਦੇਖੋ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਫਾਇਦਾ ਉਠਾਓ। ਸਿਰਫ ਸਾਢੇ ਛੇ ਸੌ ਦੇ ਸੂਟ, ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹ ਬਿਲਕੁਲ ਫ੍ਰੀ ਨੇ ਇੰਡੀਆ ਦੇ ਵਿੱਚ।
ਉਰੇ ਤਾਂ ਹੈਗੀ ਹੈ ਦੀਦੀ, ਲੈ ਲਈ ਹੋਰ ਪਾਉਣ।
ਇਹ ਹੋ ਗਿਆ ਰਾਇਲ ਬਲੂ ਕਲਰ। ਇਹ ਇਸ ਦੇ ਵਿੱਚ ਇੱਕ ਆ ਜਾਂਦਾ ਹੈ ਆਪਣਾ ਰਸਟ ਕਲਰ ਦੇ ਵਿੱਚ, ਦੋ ਕਲਰ ਨੇ ਇਸ 'ਚ। ਇੱਕ ਇਹ ਆ ਗਿਆ ਸਪਨ ਦਾ ਇਸ ਡਿਜ਼ਾਈਨ ਦਾ ਇਹ ਸੂਟ ਹੈ, ਇਹ ਇਸ ਦਾ ਸ਼ਾਲ ਹੈ। ਇੱਕ ਇਸੇ ਦੇ ਵਿੱਚ ਇਹ ਆ ਜਾਏਗਾ ਕਲਰ, ਇੱਕ ਇਹ ਵਾਲਾ, ਇਹ ਇਸ ਦਾ ਸ਼ਾਲ ਆ ਜਾਂਦਾ ਹੈ। ਇੱਕ ਗ੍ਰੀਨ ਕਲਰ ਹੈ, ਸਾਰੇ ਵਿਦ ਸ਼ਾਲ ਨੇ। ਆਹ ਵਾਲਾ ਸੂਟ ਹੈ ਜਿਹੜਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਵਿਦ ਸ਼ਾਲ। ਇੱਕ ਆਹ ਵਾਲਾ ਆ ਗਿਆ, ਆਹ ਕਲਰ ਬਹੁਤ ਜ਼ਿਆਦਾ ਸੋਹਣਾ, ਸਪਨ ਦੇ ਨੇ ਸਾਰੇ, ਵਿਦ ਸ਼ਾਲ ਨੇ। ਇੱਕ ਇਹਦੇ ਵਿੱਚ ਇਹ ਪਿਸਤਾ ਕਲਰ ਆ ਜਾਂਦਾ। ਇਹ ਸਾਰੇ ਸੂਟ ਨੇ ਜਿਹੜੇ ਸਰਦੀਆਂ ਦਾ, ਕਿਉਂਕਿ ਆਪਾਂ ਨੇ ਹੁਣ ਇਹ ਸਾਰੇ ਸੂਟ ਕੱਢਣੇ ਆ ਤਾਂ ਗਰਮੀਆਂ ਦੇ ਸੂਟ ਲੈਣੇ ਆ, ਸੋ ਇਹ ਸਾਰੇ ਸੂਟ ਨੇ ਸਾਢੇ ਛੇ ਛੇ ਸੌ ਦੇ, ਸ਼ਿਪਿੰਗ ਫ੍ਰੀ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ।